ਸਤਿ ਸ਼੍ਰੀ ਅਕਾਲ ਦੋਸਤੋ, public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸ਼ਹਿਰ ਦੇ ਵਿੱਚ ਲਗਾਤਾਰ ਜਿਹੜੀਆਂ ਚੋਰੀ ਦੀਆਂ ਮੋਟਰਸਾਈਕਲ ਦੀਆਂ ਵਾਰਦਾਤਾਂ ਨੂੰ ਜਿਹੜਾ ਦੋ ਨੌਜਵਾਨਾਂ ਨੂੰ ਹੁਣ ਸਿਟੀ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਸ਼ਿਕਾਇਤਕਰਤਾ ਅਸ਼ੋਕ ਕੁਮਾਰ ਦੇ ਵੱਲੋਂ ਦਿੱਤੀ ਗਈ ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਬੱਸ ਸਟੈਂਡ ਦੇ ਕੋਲੋਂ ਇਹ ਦੋ ਨੌਜਵਾਨ ਜਿਹੜੇ ਨੇ ਚੋਰੀ ਕਰਦੇ ਮੋਟਰਸਾਈਕਲ ਨੂੰ ਭੱਜ ਗਏ ਸਨ ਤੇ ਰਾਹਗੀਰਾਂ ਨੇ ਇਹਨਾਂ ਨੂੰ ਘੇਰ ਲਿੱਤਾ ਤੇ ਉਹ ਮੋਟਰਸਾਈਕਲ ਛੱਡ ਕੇ ਉੱਥੋਂ ਭੱਜ ਗਏ ਸਨ, ਪਰ ਕੱਲ ਸਿਟੀ ਪੁਲਿਸ ਦੇ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸਿਟੀ ਪੁਲਿਸ ਦੇ ਅਧਿਕਾਰੀ ਸਿੰਦਰ ਸਿੰਘ ਪਾਲ ਨੇ ਦੱਸਿਆ ਕਿ ਮਾਣਯੋਗ ਅਦਾਲਤ ਦੇ ਵਿੱਚ ਇਹਨਾਂ ਦੋਨਾਂ ਨੂੰ ਹੁਣ ਪੇਸ਼ ਕਰਕੇ ਜੇਲ੍ਹ ਭੇਜਿਆ ਜਾਵੇਗਾ ਤੇ ਦੋਨਾਂ ਤੋਂ ਜਿਹੜੀ ਹੈ ਰਿਮਾਂਡ ਦੀ ਮੰਗ ਕੀਤੀ ਗਈ ਸੀ। ਤੇ ਉਸ ਤੋਂ ਬਾਅਦ ਜਿਹੜੇ ਇਹ ਵਿਅਕਤੀ ਨੇ, ਲੜਕੇ ਨੇ, 17-18 ਸਾਲ ਦੇ ਨੇ ਤੇ ਅੰਡਰ ਏਜ ਨੇ। ਇੱਕ ਦਾ ਨਾਮ ਜਿਹੜਾ ਹੈ ਹੁਸਨਪ੍ਰੀਤ, ਹਰਬੰਸ ਸਿੰਘ, ਇਹ ਭਵਾਨੀਗੜ੍ਹ ਦੇ ਰਹਿਣ ਵਾਲੇ ਨੇ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.
ਇਹ 4/4/25 ਨੂੰ ਜਿਹੜਾ ਅਸ਼ੋਕ ਕੁਮਾਰ ਆ, ਪੁੱਤਰ ਬਾਂਕੇ ਲਾਲ, ਅਜੀਮਗੜ੍ਹ ਪਟਵਾਰੀ ਡੇਰਾ ਰਹਿਣ ਵਾਲਾ, ਉਹਨੇ ਦਰਖਾਸਤ ਦਿੱਤੀ ਸੀ ਥਾਣੇ ਕਿ ਵੀ ਮੇਰਾ ਲੜਕਾ ਰੋਹਿਤ ਕੁਮਾਰ ਵੜੈਚ ਕਲੋਨੀ 'ਚ ਗਿਆ ਸੀਗਾ, ਸਿੱਖ ਕਲੋਨੀ ਬੱਸ ਸਟੈਂਡ ਦੇ ਬੈਕ ਸਾਈਡ, ਉੱਥੇ ਉਹਨੇ ਗਲੀ 'ਚ ਮੋਟਰਸਾਈਕਲ ਖੜਾਇਆ ਸੀ ਤੇ ਇਹ ਜਿਹੜੇ ਇੱਕ ਨੌਜਵਾਨ ਉਹਨੂੰ ਭਜਾਉਣ ਲੱਗਿਆ ਸੀ ਚੋਰੀ ਕਰ ਕੋਸ਼ਿਸ਼ ਕਰਕੇ, ਉਹ ਜਦੋਂ ਉੱਥੇ ਰੌਲਾ ਪੈ ਗਿਆ, ਸੱਟ ਕੇ ਭੱਜ ਗਿਆ ਮੋਟਰਸਾਈਕਲ। ਤਾਂ ਉਹ ਦਰਖਾਸਤ ਦੀ ਪੜਤਾਲ 'ਚ ਹੌਲਦਾਰ ਜਗਦੀਸ਼ ਕੁਮਾਰ ਵੱਲੋਂ ਕਰਕੇ ਮੁਕੱਦਮਾ ਰਜਿਸਟਰ ਕੀਤਾ ਸੀ, ਜੋ ਦੌਰਾਨੇ ਤਫਤੀਸ਼ ਕੱਲ੍ਹ ਇਹਨਾਂ ਨੂੰ ਗ੍ਰਿਫਤਾਰ ਕੀਤਾ।
ਇਹ ਦੋਨਾਂ ਦਾ ਕੀ ਨਾਮ ਹੈ, ਕਿੱਥੇ ਰਹਿਣ ਵਾਲੇ?
ਇਹ ਇੱਕ ਦਾ ਨਾਂ ਹੈਗਾ ਆਪਣਾ ਜਿਹੜਾ ਸੀਗਾ ਆਹ ਹੁਸਨਪ੍ਰੀਤ ਸਿੰਘ ਸਨ of Satnam Singh, ਇਹ ਹੈਗਾ ਜੋਗਿੰਦਰ ਬਸਤੀ ਭਵਾਨੀਗੜ੍ਹ ਦਾ। ਦੂਜਾ ਵੀ ਹਰਮਨ ਸਿੰਘ ਰਣਜੀਤ ਸਿੰਘ ਦਾ, ਇਹ ਵੀ ਉੱਥੋਂ ਦਾ ਹੀ ਹੈ। ਦੋਵੇਂ ਰਹਿਣ ਵਾਲੇ ਨੇ।
ਦੋਨੋਂ ਭਵਾਨੀਗੜ੍ਹ ਦੇ?
ਹਾਂਜੀ, ਦੋਵੇਂ ਭਵਾਨੀਗੜ੍ਹ ਦੇ ਰਹਿਣ ਵਾਲੇ ਨੇ।